ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਆਓ ਜੀ, ਤੁਹਾਨੂੰ ਅੱਜ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਮੋਗਲੀ ਦੀ ਹੈ। ਬਹੁਤ ਸਮੇਂ ਪਹਿਲਾਂ ਇੱਕ ਸੰਘਣੇ ਜੰਗਲ ਵਿੱਚ ਹਰ ਕਿਸਮ ਦੇ ਜਾਨਵਰ ਰਹਿੰਦੇ ਸਨ। ਉਹਨਾਂ ਜਾਨਵਰਾਂ ਦੀ ਦੁਨੀਆ ਵਿੱਚ ਸ਼ਾਂਤੀ ਵੀ ਸੀ ਤੇ ਕੁਝ ਖਤਰੇ ਵਿੱਚ ਵੀ ਸਨ। ਇੱਕ ਦਿਨ ਇੱਕ ਮਨੁੱਖੀ ਬੱਚਾ ਉਸ ਜੰਗਲ ਵਿੱਚ ਆ ਗਿਆ। ਉਹ ਬੱਚਾ ਇੱਕ ਨਦੀ ਦੇ ਕਿਨਾਰੇ ਲੱਭਿਆ ਗਿਆ, ਜਿੱਥੇ ਇੱਕ ਨਰਮ ਦਿਲ ਵਾਲਾ ਭੇੜੀਆ ਤੇ ਉਸ ਦੀ ਮਾਤਾ ਨੂੰ ਦੇਖਿਆ। ਉਸ ਮਾਤਾ ਨੇ ਆਪਣੇ ਹੀ ਬੱਚਿਆਂ ਵਾਂਗ ਉਸ ਮਨੁੱਖ ਦੇ ਬੱਚੇ ਨੂੰ ਗੋਦ ਲੈ ਲਿਆ। ਇਹ ਬੱਚਾ ਮੋਗਲੀ ਸੀ। ਜਦ ਮੋਗਲੀ ਨੂੰ ਭੇੜੀਆਂ ਦੇ ਝੁੰਡ ਨੇ ਆਪਣਾ ਬਣਾ ਲਿਆ, ਉਹਨਾਂ ਨੇ ਉਸ ਦੀ ਪਰਵਰਿਸ਼ ਕੀਤੀ। ਭੇੜੀਏ ਦਾ ਸਮੂਹ ਦਾ ਮੁਖੀ ਅਕੇਲਾ ਸੀ, ਜੋ ਬਹੁਤ ਸਿਆਣਾ ਅਤੇ ਤਜਰਬੇਕਾਰ ਸੀ, ਪਰ ਜੰਗਲ ਦਾ ਸਭ ਤੋਂ ਖਤਰਨਾਕ ਸ਼ੇਰ ਸ਼ੇਰ ਖਾਨ ਸੀ। ਇਸ ਗੱਲ ਨੂੰ ਪਸੰਦ ਨਹੀਂ ਸੀ ਕਰਦਾ ਕਿ ਉਹਨਾਂ ਦੇ ਜੰਗਲ ਵਿੱਚ ਕੋਈ ਇਨਸਾਨੀ ਬੱਚਾ ਆ ਗਿਆ ਹੈ। ਉਹ ਚਾਹੁੰਦਾ ਸੀ ਕਿ ਮੋਗਲੀ ਨੂੰ ਜੰਗਲ ਵਿੱਚੋਂ ਕੱਢ ਦਿੱਤਾ ਜਾਵੇ। ਮੋਗਲੀ ਦੀ ਰੱਖਿਆ ਅਤੇ ਸਿਖਲਾਈ ਲਈ ਬਘੀਰਾ, ਉਹ ਇੱਕ ਕਾਲਾ ਤੇਂਦੂਆ ਸੀ, ਅਤੇ ਭਾਲੂ, ਜੋ ਭੂਰਾ ਰਿੱਛ ਸੀ, ਨੇ ਬਹੁਤ ਵਧੀਆ ਭੂਮਿਕਾ ਨਿਭਾਈ। ਬਘੀਰਾ ਨੇ ਮੋਗਲੀ ਨੂੰ ਚਲਾਕੀ ਅਤੇ ਬੁੱਧੀਮਤਾ ਦੀ ਸਿਖਲਾਈ ਦਿੱਤੀ। ਉਹ ਸਿਖਾਉਂਦਾ ਕਿ ਕਿਵੇਂ ਸ਼ਿਕਾਰ ਕਰਨਾ, ਕਿਵੇਂ ਬੈਰੀਆਂ ਤੋਂ ਬਚਣਾ ਅਤੇ ਕਿਵੇਂ ਜੰਗਲ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਹੈ। ਭਾਲੂ ਇੱਕ ਮਸਤ ਮੌਲਾ ਰਿੱਛ ਸੀ, ਜੋ ਮੋਗਲੀ ਨੂੰ ਹਮੇਸ਼ਾ ਖੁਸ਼ ਰਹਿਣ ਦੀ ਸਿੱਖਿਆ ਦਿੰਦਾ। ਉਹ ਕਹਿੰਦਾ, ਜੰਗਲ ਵਿੱਚ ਆਰਾਮ ਨਾਲ ਜੀਓ, ਪਰ ਧਿਆਨ ਵੀ ਰੱਖੋ ਆਪਣਾ। ਮੋਗਲੀ ਹੁਣ ਜੰਗਲ ਦੇ ਨਿਯਮਾਂ ਨੂੰ ਪੂਰੀ ਤਰ੍ਹਾਂ ਸਮਝ ਚੁੱਕਾ ਸੀ, ਪਰ ਸ਼ੇਰ ਖਾਂ ਹਾਲੇ ਵੀ ਉਸ ਦਾ ਦੁਸ਼ਮਣ ਹੀ ਸੀ ਦੁਸ਼ਮਣ ਹੀ ਸੀ। ਇੱਕ ਦਿਨ ਮੋਗਲੀ ਭਾਲੂ ਤੇ ਬਘੀਰਾ ਨਾਲ ਖੇਡ ਰਿਹਾ ਸੀ, ਪਰ ਅਚਾਨਕ ਉੱਥੇ ਕੁਝ ਹੋਰ ਜਾਨਵਰ ਆਏ ਤੇ ਮੋਗਲੀ ਨੂੰ ਚਕਮਾ ਦੇ ਕੇ ਉਠਾ ਕੇ ਲੈ ਗਏ। ਉਹ ਉਸ ਨੂੰ ਆਪਣੇ ਠੱਗਾਂ ਦੀ ਗੁਫਾ ਵਿੱਚ ਲੈ ਗਏ।
ਉਹ ਚਾਹੁੰਦੇ ਸਨ ਕਿ ਮੋਗਲੀ ਉਹਨਾਂ ਨੂੰ ਮਨੁੱਖਾਂ ਦੇ ਤਰੀਕੇ ਸਿਖਾਵੇ, ਪਰ ਮੋਗਲੀ ਬਹੁਤ ਡਰ ਗਿਆ ਸੀ। ਉਸਨੇ ਚਲਾਕੀ ਨਾਲ ਚੀਲ ਦੀ ਮਦਦ ਲਈ। ਚੀਲ ਨੇ ਤੁਰੰਤ ਭਾਲੂ ਤੇ ਬਘੀਰਾ ਨੂੰ ਇਹ ਖਬਰ ਦਿੱਤੀ। ਉਹ ਤੁਰੰਤ ਦੋਵੇਂ ਆਏ ਤੇ ਕਾਂ ਅਜਗਰ ਦੀ ਮਦਦ ਨਾਲ ਉਹਨਾਂ ਸਾਰੇ ਜਾਨਵਰਾਂ ਨੂੰ ਹਰਾ ਦਿੱਤਾ। ਇਸ ਤਰੀਕੇ ਨਾਲ ਮੋਗਲੀ ਬਚ ਗਿਆ। ਮੋਗਲੀ ਹੁਣ ਵੱਡਾ ਹੋ ਗਿਆ ਸੀ, ਪਰ ਸ਼ੇਰ ਖਾਨ ਹਾਲੇ ਵੀ ਉਸ ਨੂੰ ਮਾਰਨਾ ਹੀ ਚਾਹੁੰਦਾ ਸੀ। ਇੱਕ ਦਿਨ ਸ਼ੇਰ ਖਾਨ ਨੇ ਜੰਗਲ ਦੇ ਹੋਰ ਜਾਨਵਰਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਕਿ ਮਨੁੱਖ ਦਾ ਬੱਚਾ ਸਾਡੇ ਸਾਰੇ ਜਾਨਵਰ ਅਤੇ ਜੰਗਲ ਲਈ ਇੱਕ ਖਤਰਾ ਹੈ। ਪਰ ਮੋਗਲੀ ਨੇ ਅੱਗ ਦੀ ਤਾਕਤ ਨਾਲ ਸ਼ੇਰ ਖਾਨ ਦਾ ਸਾਹਮਣਾ ਕੀਤਾ। ਉਸਨੇ ਮਸ਼ਾਲ ਲੈ ਕੇ ਸ਼ੇਰ ਖਾਨ ਨੂੰ ਡਰਾ ਦਿੱਤਾ। ਆਖਿਰ ਜੰਗਲ ਦੇ ਜਾਨਵਰਾਂ ਨੇ ਵੀ ਮੋਗਲੀ ਦਾ ਹੀ ਸਾਥ ਦਿੱਤਾ ਤੇ ਸ਼ੇਰ ਖਾਨ ਹਮੇਸ਼ਾ ਲਈ ਨਾਸ਼ ਹੋ ਗਿਆ। ਸ਼ੇਰ ਖਾਨ ਨੂੰ ਹਰਾ ਕੇ ਹੁਣ ਮੋਗਲੀ ਨੂੰ ਇਹ ਵੀ ਸੋਚਣਾ ਪਿਆ ਕਿ ਕੀ ਉਹ ਜੰਗਲ ਵਿੱਚ ਰਹੇ ਜਾਂ ਮਨੁੱਖੀ ਪਿੰਡ ਵਿੱਚ ਵਾਪਸ ਚਲਾ ਜਾਵੇ। ਪਰ ਆਖਿਰ ਬਘੀਰਾ ਨੇ ਮੋਗਲੀ ਨੂੰ ਸਮਝਾਇਆ ਕਿ ਉਹ ਇੱਕ ਮਨੁੱਖ ਹੈ ਅਤੇ ਉਸ ਨੂੰ ਆਪਣੇ ਲੋਕਾਂ ਦੇ ਨਾਲ ਰਹਿਣਾ ਚਾਹੀਦਾ ਹੈ। ਮੋਗਲੀ ਨੇ ਜੰਗਲ ਨੂੰ ਅਲਵਿਦਾ ਕਿਹਾ ਤੇ ਪਿੰਡ ਵੱਲ ਨੂੰ ਰਵਾਨਾ ਹੋ ਗਿਆ। ਮੋਗਲੀ ਨੇ ਆਪਣੀ ਜ਼ਿੰਦਗੀ ਵਿੱਚ ਦੋਨੋਂ ਜਹਾਨ ਦੇ ਨਿਯਮ ਸਿੱਖ ਲਏ, ਜੰਗਲ ਦੇ ਵੀ ਅਤੇ ਮਨੁੱਖੀ ਦੁਨੀਆ ਦੇ ਵੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਹਰ ਕਿਸੇ ਨੂੰ ਆਪਣੇ ਰਾਹ ਨੂੰ ਆਪ ਚੁਣਨਾ ਪੈਂਦਾ ਹੈ, ਚਾਹੇ ਕਿੰਨਾ ਵੀ ਮੁਸ਼ਕਲ ਵਕਤ ਕਿਉਂ ਨਾ ਹੋਵੇ। ਅਖੀਰ ਮੋਗਲੀ ਜੰਗਲ ਤੋਂ ਚਲਿਆ ਗਿਆ। ਜੰਗਲ ਤੋਂ ਚਲਿਆ ਗਿਆ, ਪਰ ਉਸ ਦੇ ਦਿਲ ਵਿੱਚ ਹਮੇਸ਼ਾ ਉਸ ਦੇ ਦੋਸਤ ਬੱਲੂ, ਬਘੀਰਾ ਤੇ ਭੇੜੀਆਂ ਦੀ ਝੁੰਡ ਹਮੇਸ਼ਾ ਦਿਲ ਵਿੱਚ ਯਾਦ ਰਹਿਣਗੇ ਤੇ ਮੋਗਲੀ ਹਮੇਸ਼ਾ ਆਪਣੀਆਂ ਸਾਰੀਆਂ ਗੱਲਾਂ ਆਪਣੇ ਪਿੰਡ ਵਿੱਚ ਸਾਰੇ ਦੋਸਤਾਂ ਨੂੰ ਸੁਣਾਉਂਦਾ ਰਹਿੰਦਾ। ਇਸ ਤਰ੍ਹਾਂ ਜੇਕਰ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।